ਮੰਮੀ।
ਹਾਂਜੀ ਪੁੱਤ।
ਰੋਟੀ ਲਾ ਦੋ, ਭੁੱਖ ਲੱਗੀ, ਤੇ ਨਾਲੇ ਬੰਦਿਆਂ ਦੀ ਚਾਹ ਬਣਾ ਦੋ ਦੋਵਾਂ ਦੀ।
ਦੋ ਬੰਦੇ ਲਾਏ ਪੁੱਤ ਕੱਖ ਕੱਢਣ ਨੂੰ?
ਆਹ ਇੱਕ ਬੰਨੇ ਡਿਆ ਵੱਢਣ।
ਫੇਰ ਐਂ ਕਰ, ਛੇਤੀ ਛੇਤੀ ਖਾ ਲਾ ਰੋਟੀ ਤੇ ਜਲਦੀ ਚੱਲ ਜਾ ਉੱਥੇ ਚਾਹ ਲੈ ਕੇ ਆਉਣਾ। ਪੁੱਤ, ਕੱਲਿਆਂ ਨੇ ਕਿਹੜਾ ਕੋਈ ਕੰਮ ਕਰਨਾ ਵਾ, ਲਾਗੇ ਖਲੋ ਕੇ ਕੰਮ ਕਰਾਇਆ ਕਰ, ਤੈਨੂੰ ਮੈਂ
ਮੈਨੂੰ ਭੁੱਖ ਲੱਗੀ, ਮੈਂ ਤਾਂ ਆ ਗਿਆ, ਸਵੇਰ ਦਾ ਕੋਈ ਖਾਧਾ ਨਹੀਂਗਾ।
ਰੋਟੀ ਤੇ ਬਣੀ ਆ। ਆ ਤੇ ਮੈਂ ਕਿਹਾ ਚੱਲ ਪਨੀਰ ਜਿਹਾ ਬਣਾਇਆ ਸੀ, ਤੂੰ ਆਖਣ ਡਿਆ ਸੀ ਭੁਰਜੀ ਬਣਾ ਦੋ, ਗੰਢੇ ਮੈਂ ਕਿਹਾ ਚੀਰ ਲਾਂ ਤੇ ਭੁਰਜੀ ਬਣਾ ਦਿੰਨੇ।
ਚਲੋ ਪਾ ਦੋ ਰੋਟੀ ਫਿਰ ਤੇ ਨਾਲੇ ਚਾਹ ਬਣਾ ਦੋ, ਨਾਲੇ ਪਾਣੀ ਦੀ ਬੋਤਲ।
ਉਹਨਾਂ ਨੇ ਰੋਟੀ ਤੇ ਨਹੀਂ ਖਾਣੀ?
ਨਹੀਂ, ਰੋਟੀ ਨਹੀਂ ਖਾਣੀ ਉਹਨਾਂ, ਰੋਟੀ ਖਾ ਕੇ ਆਏ।
ਪੁੱਤ, ਮੇਰੀ ਸਿਹਤ ਤੇ ਅੱਗੇ ਢਿੱਲੀ ਜਿਹੀ, ਤੈਨੂੰ ਪਤਾ ਤੇ ਹੈਗਾ ਵਾ, ਤੇ ਮੇਰੇ ਕੋਲ ਰੋਟੀ ਨਹੀਂ ਓ ਪੱਕਣੀ ਉਹਨਾਂ ਦੀ।
ਮੰਮੀ, ਬੁਲਾ ਲਾ ਫਿਰ ਆਪਣੇ ਫੌਜੀ ਪੁੱਤ ਨੂੰ, ਕਰ ਲਾ ਇਹਦਾ ਵਿਆਹ, ਆਪਾਂ ਵੀ ਭਾਬੀ ਲੈ ਆਈਏ ਨਵੀਂ।
ਲੈ ਆਉਨੇ ਪੁੱਤ, ਮੈਂ ਵੀ ਅੱਜ ਸੋਚਣ ਡਈ, ਮੈਨੂੰ ਨਾ ਸੁਪਨਾ ਆਇਆ ਵਾ ਤੇ ਸੁਪਨੇ 'ਚ ਨਾ ਮੇਰਾ ਫੌਜੀ ਪੁੱਤ ਤੁਰਿਆ ਆਉਣ ਡਿਆ।
ਉਹ ਤੁਹਾਨੂੰ ਪਤਾ ਤਾਂ ਹੈਗਾ, ਫੋਨ ਕਰਕੇ ਆਉਂਦੇ, ਉਹਨਾਂ ਨੇ ਕਿਹੜਾ ਉੱਤਾਂ ਆ ਜਾਣਾ ਹੁੰਦਾ।
ਕੀ ਪਤਾ ਉਹਨੇ ਸਰਪ੍ਰਾਈਜ਼ ਦੇਣਾ ਹੋਵੇ, ਤਾਂ ਕਰਕੇ ਮੈਨੂੰ ਲੱਗਾ ਵਾ ਅੱਜ ਵੀ ਜਿੱਦਾਂ ਉਹਨੇ ਮਾਂ ਦੀਆਂ ਆਂਦਰਾਂ ਹੁੰਦੀਆਂ ਨਾ, ਪੁੱਤ ਆਵੇ ਤੇ ਪਤਾ ਲੱਗ ਜਾਂਦਾ।
ਫੌਜੀਆਂ ਨੂੰ ਕਿਹੜੀ ਅੰਮੀ ਛੁੱਟੀ ਸੌਖੀ ਮਿਲ ਜਾਂਦੀ ਆ।
ਕੀ ਪਤਾ ਪੁੱਤ ਮਿਲ ਗਈ ਹੋਵੇ। ਤੂੰ ਮੈਨੂੰ ਐ ਕਰ ਹਾਂ, ਆਪਣੇ ਵੀਰ ਨੂੰ ਫੋਨ ਲਾ ਕੇ ਦੇ ਹਾਂ, ਮੈਂ ਪੁੱਛਾਂ ਭਲਾ, ਮੇਰਾ ਦਿਲ ਜਿਹਾ ਕਰਨ ਡਿਆ ਵੀ ਉਹਦੇ ਨਾਲ ਮੈਂ ਗੱਲਬਾਤ ਕੋਈ ਕਰਾਂ।
ਚਲੋ ਮੈਂ ਲਾ ਕੇ ਦਿੰਨਾ ਤੁਹਾਨੂੰ। ਆਰਾਮ ਨਾਲ ਕਰ ਲਓ।
ਲੈ, ਗੱਲ ਕੀ ਕਰਨੀ, ਵੀਰ ਤੇਰਾ ਤੇ ਆ ਵੀ ਗਿਆ।
ਮੰਮੀ, ਫੋਨ ਲਾਉਣ ਦੀ ਨਹੀਂ ਲੋੜ, ਮੈਂ ਆ ਹੀ ਗਿਆ।
ਮੇਰਾ ਪੁੱਤ ਆਇਆ।
ਕਿੱਦਾਂ? ਠੀਕ ਆ?
ਵਧੀਆ।
ਸਤਿ ਸ਼੍ਰੀ ਅਕਾਲ ਮੰਮੀ। ਕੀ ਹਾਲ?
ਠੀਕ ਠਾਕ।
ਠੀਕ ਜੇ?
ਪੁੱਤ ਆਇਆ। ਤੂੰ ਠੀਕ ਵਾ?
ਹਾਂ, ਮੈਂ ਠੀਕ ਆ, ਤੁਸੀਂ ਸੁਣਾਓ?
ਪੁੱਤ ਕਿਤੇ।
ਹਾਂ।
ਮੈਂ ਵੀ ਠੀਕ ਆ। ਬਹਿ ਜਾ ਵੇ ਵੀਰ ਲਈ ਪਾਣੀ ਲਿਆ।
ਹੋਰ ਮੰਮੀ, ਸਿਹਤਾਂ ਕਿੱਦਾਂ?
ਸਿਹਤਾਂ ਠੀਕ ਆ ਤੇ ਮੈਨੂੰ ਇਹ ਮਖੌਲ ਡਿਆ ਕਰਨ ਸਹਿਲ। ਮੈਂ ਆਖਣ ਡਈ ਵੀ ਅੱਜ ਮੈਨੂੰ ਲੱਗਣ ਡਿਆ ਕਿ ਤੇਰਾ ਵੀਰ ਤੁਰਿਆ ਆਉਣ ਡਿਆ ਵਾ।
ਅੱਛਾ।
ਆਖਣ ਡਿਆ ਹੈ, "ਮੰਮੀ, ਤੇਰਾ ਵਾਈਫਾਈ ਬੜਾ ਚੱਲਦਾ, ਤੈਨੂੰ ਕਿੱਦਾਂ ਪਤਾ ਲੱਗ ਗਿਆ?" ਮੈਂ ਕਿਹਾ, "ਪੁੱਤ, ਢਿੱਡ ਦੀਆਂ ਆਂਦਰਾਂ ਹੁੰਦੀਆਂ ਵਾ, ਪੁੱਤ ਜਿਹੜੇ ਹੁੰਦੇ ਪਤਾ ਲੱਗ ਜਾਂਦਾ।"
ਅੱਛਾ, ਤੁਹਾਨੂੰ ਸੁਪਨਾ ਆ ਗਿਆ?
ਆ, ਮੈਨੂੰ ਸੁਪਨੇ 'ਚ ਆਇਆ, ਦਿਖਣ ਡਿਆ ਵਾ ਤੂੰ। ਲੈ ਸੱਚੀ।
ਅੱਛਾ।
ਤੇ ਇਹ ਜਿਹੜਾ ਵਾ ਤੇ ਯਕੀਨ ਨਹੀਂ ਕਰਨ ਡਿਆ। ਤੇ ਵੇਖ ਲਾ, ਮੈਂ ਆਖਣ ਡਈ ਆ ਇਹਨੂੰ ਵੀ ਲੈ ਮੈਂ ਸਬਜ਼ੀ ਬਣਾਵਾਂ, ਮੇਰਾ ਪੁੱਤ ਆਉਣ ਡਿਆ ਵਾ।
ਮੰਮੀ, ਸਾਡੀ ਹੋਣੀ ਯੂਨਿਟ ਚੇਂਜ।
ਹਾਂ।
ਤੇ ਤਿੰਨ ਕੁ ਦਿਨ ਲੱਗਣੇ ਸੀ, ਮੈਂ ਕਿਹਾ ਚੱਲ ਘਰੋਂ ਭੱਜ ਕੇ ਹੋ ਆਉਣਾ ਵਾ। ਹਾਂ।
ਚੰਗਾ ਕੀਤਾ ਪੁੱਤ ਆ ਗਿਆ, ਛੁੱਟੀ ਵੱਧ ਲੈ ਕੇ ਆਉਣਾ ਸੀ ਹੁਣ।
ਵੀਰ, ਤੂੰ ਮੈਨੂੰ ਦੱਸਿਆ ਨੀ, ਮੈਨੂੰ ਫੋਨ ਕਰ ਦਿੰਦੇ, ਮੈਂ ਲੈ ਆਉਣਾ ਸੀ।
ਉਹ ਕੋਈ ਗੱਲ ਨਹੀਂ, ਮੈਂ ਇੱਥੋਂ ਕਿਹਨੂੰ ਹੱਥ ਦਿੱਤਾ, ਉੱਥੇ ਟੱਕਰ ਗਿਆ ਸੀ ਉਹ ਪਰਲਾ ਸ਼ੇਰਾ ਅੱਡੇ 'ਚ, ਉੱਤਰਦਿਆਂ ਹੀ ਅੱਗੇ ਉਹ ਵੀ ਖਲੋਤਾ। ਤੇ ਓਦਾਂ ਮੈਂ ਦੱਸ ਦੇਣਾ ਸੀਗਾ, ਤੇ ਮੈਂ ਕਿਹਾ ਚੱਲ ਹੁਣ ਮੈਂ ਘਰ ਹੀ ਸਿੱਧਾ ਬਹਿ ਕੇ ਚੱਲ ਜਾਣਾ ਤੇਰੇ ਨਾਲ ਹੀ।
ਠੀਕ ਆ।
ਪੁੱਤ, ਬੁਲਟ ਬਾਹਰ ਲੱਗਾ ਸੀ, ਮੈਂ ਸਵੇਰ ਦਾ ਇਹਨੂੰ ਕਹਿਣ ਡਈ ਆ ਕਿ ਅੱਡੇ ਤੇ ਹੋ ਕੇ ਆ, ਵੇਖ ਭਲਾ ਤੇਰਾ ਵੀਰ ਆਉਂਦਾ ਹੋਣਾ ਵਾ। ਇਹ ਮੰਨਣ ਨਹੀਂ ਡਿਆ ਮੇਰੀ ਗੱਲ ਨੂੰ।
ਮੰਮੀ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ, ਮੰਮੀ ਦਾ ਵਾਈਫਾਈ ਤੇਜ਼ ਆ ਜਾਪਦਾ।
ਆਹੋ।
ਤੇਜ਼ ਹੀ ਆ ਕਿ ਪੁੱਤ, ਮੈਨੂੰ ਤੇ ਸੁੱਝ ਹੀ ਗਿਆ ਸੀ ਵੀ ਮੇਰੇ ਪੁੱਤ ਆਉਣ ਡਿਆ ਵਾ।
ਮੰਮੀ ਨੂੰ ਲੱਗ ਜਾਂਦਾ ਵਾ ਪਤਾ, ਵੇਖ ਲਾ। ਤੈਨੂੰ ਨਹੀਂ ਲੱਗਦਾ?
ਮੈਂ ਤਾਂ ਕਹਿਣ ਡਿਆ ਫੋਨ ਲਾ ਕੇ ਆਉਂਦਾ ਵੀਰਾ, ਵੀਰਾ ਅੱਜ ਕੀ ਚੁੱਪ ਚਾਪ ਆ ਗਿਆ।
ਆ ਤੇ ਕਿੱਦਾਂ ਕੰਮ ਕਾਰ ਕਰੀ ਜਾਨਾ ਵਾ?
ਹਾਂਜੀ, ਬੰਦੇ ਡਾਹੇ ਆ ਉੱਥੇ ਕੱਖ ਕੱਢਣ ਤੇ।
ਅੱਛਾ।
ਹਾਂਜੀ, ਮੈਂ ਰੋਟੀ ਖਾਣ ਆਇਆ ਸੀ।
ਆਪ ਵੀ ਤੂੰ ਮੇਰੇ حساب ਨਾਲ ਭਿੱਜਾ ਹੀ ਆਇਆ ਵਾ, ਆਵੇ ਦਾਗ ਪਸੀਨੇ ਦੇ।
ਨਹੀਂ, ਮੈਂ ਆਪ ਕੀ ਕੀਤਾ, ਉਹਨਾਂ ਨੇ ਡਾਹ ਕੇ ਆਇਆ।
ਆਪ ਵੀ ਹਿਲਾ ਕੇ ਹੱਥ।
ਆਪ ਨਹੀਂ ਆ ਸਾਬੀ, ਉੱਥੇ ਗਰਮੀ ਬੜੀ ਤੇ ਆਪ ਨਹੀਂ ਉਹ ਕਰਦਾ, ਉਹਨਾਂ ਨੂੰ ਡਾਹਿਆ ਵਾ। ਤੇ ਮੈਂ ਤੇ ਠੀਕ ਨਹੀਂ ਉਹ ਪੁੱਤ ਰਹਿੰਦੀ ਤੇ ਮੇਰੇ ਕੋਲ ਰੋਟੀ ਪਾਣੀ ਨਹੀਂ ਉਹ ਇੰਨਾ ਹੁੰਦਾ। ਇਹਨੂੰ ਮੈਂ ਕਿਹਾ ਉਹਨਾਂ ਨੂੰ ਕਹੀਂ ਵੀ ਰੋਟੀ ਨਾ ਮੰਗਣ, ਪੈਸੇ ਦੇ ਦੀਂ ਵੱਧ। ਤੇ ਅੱਜ
ਆਹ ਤੁਸੀਂ ਗੰਢੇ ਬੜੇ ਚੀਰ ਲਏ ਆ, ਕੀ ਬਣਾਉਣ ਲੱਗੇ ਜੀ?
ਇਹ ਮੈਂ ਪਨੀਰ ਭੁਰਜੀ ਲੱਗੀ ਬਣਾਉਣ, ਮੈਂ ਕਿਹਾ ਮੇਰੇ ਪੁੱਤ ਨੂੰ ਬੜੀ ਪਸੰਦ, ਫੇਵਰੇਟ ਸਬਜ਼ੀ ਆ।
ਅੱਛਾ, ਤੇ ਪਹਿਲਾਂ ਹੀ ਵੇਖ ਲਾ, ਮਾਤਾ ਦਾ ਵੀ ਕੋਈ ਵੇਖ ਲਾ।
ਹਾਂ।
ਹੈਂ?
ਮੈਨੂੰ ਪਹਿਲਾਂ ਹੀ ਸੁੱਝ
ਪਹਿਲਾਂ ਹੀ ਪਤਾ ਲੱਗ ਗਿਆ ਮੰਮੀ ਨੂੰ।
ਇੱਕ ਗੱਲ ਤੈਨੂੰ ਦੱਸਾਂ, ਮਾਂ ਤੇ ਮਾਂ ਹੀ ਹੁੰਦੀ ਨਾ, ਵੇਖ ਲਾ, ਮਾਂ ਨੂੰ ਪਤਾ ਲੱਗ ਜਾਂਦਾ ਵੀ ਪੁੱਤ ਆਉਣ ਡਿਆ।
ਆਹੋ, ਮੈਨੂੰ ਮੰਮੀ, ਇਹ ਤੇ ਗੱਲ ਹੈਗੀ ਆ।
ਹਾਂ, ਸਹਿਲ ਨੂੰ ਜਾਪਦਾ ਕੰਮ ਵਾਲਿਆਂ ਦਾ ਫੋਨ ਆਉਣ ਡਿਆ ਪਿਆ ਵੀ ਚਾਹ ਲੈ ਕੇ ਨਹੀਂ ਆਇਆ।
ਹਾਂਜੀ, ਫੋਨ ਆਉਣ ਡਿਆ।
ਮੈਨੂੰ ਤੇ ਚਾਅ ਹੀ ਬੜਾ ਚੜ੍ਹ ਗਿਆ ਤੇਰੇ ਆਉਣ ਦਾ, ਮੈਂ ਵੀ ਤੇਰੇ ਨਾਲ ਗੱਲਾਂ ਡੈ ਪਈ ਕਰਨ। ਤੇ ਸਾਹਿਬ ਪੁੱਤ, ਇੱਕ ਮੈਨੂੰ ਗੱਲ ਦੱਸ ਵੀ ਤੂੰ ਮੈਨੂੰ ਮਜ਼ਾਕ ਕਰਨ ਡਿਆ ਵਾ ਕਿ 3 ਦਿਨਾਂ ਦੀ ਛੁੱਟੀ ਆ?
ਮੰਮੀ, ਮੈਂ ਮਜ਼ਾਕ ਹੀ ਕੀਤਾ ਵਾ।
2 ਮਹੀਨਿਆਂ ਦੀ ਛੁੱਟੀ ਆ ਤੇਰੀ।
ਆਹੋ।
ਤੇ ਏਦਾਂ ਨਾ ਕਰ, ਤੇ ਐਤਕੀ ਨਹੀਂ ਮੈਂ ਤੈਨੂੰ ਜਾਣ ਦੇਣਾ, ਤੇ ਮੇਰੇ ਕੋਲ ਗੋਡਿਆਂ ਗਾਡਿਆਂ ਤੋਂ ਹੁਣ ਪੁੱਤ ਤੁਰਿਆ ਨਹੀਂ ਹੋ ਜਾਂਦਾ, ਤੇ ਵਿਆਹ ਕਰ ਲਈਏ ਤੇਰਾ।
ਐਤਕੀ ਵਿਆਹ
ਤੇ ਮਾਸੀ ਤੇਰੀ ਡਈ ਓ ਰਿਸ਼ਤੇ ਦੀ ਦੱਸ ਪਾਉਣ, ਤੇ ਕਿਸ ਤਰ੍ਹਾਂ ਹੁਣ ਐਤਕੀ ਨਹੀਂ ਜਾਣ ਦੇਣਾ।
ਐਤਕੀ ਨਹੀਂ ਵੀਰ ਨੂੰ ਉੱਤਾਂ ਜਾਣ ਦੇਣਾ।
ਆਹੋ।
ਮੇਰੇ ਯਾਰ ਵੀ ਆਂਹਦੇ ਵਿਆਹ
ਵਿਆਹ।
ਨਹੀਂ ਨਹੀਂ ਪੁੱਤ, ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ, ਫੇਰ ਇਹ ਵੀ ਸੁੱਖ ਨਾਲ ਜਵਾਨ ਹੋਣ ਡਿਆ, ਮੁੜ ਕੇ ਇਹਨੂੰ ਵੀ ਕਿਸੇ ਬੰਨੇ ਲਾਵਾਂਗੇ।
ਓ ਮੰਮੀ, ਮੈਂ ਤੇ ਮੰਨਦਾ ਵਾਂ, ਨਹੀਂ ਤੇ ਪਹਿਲਾਂ ਇਹਦਾ ਨਾ ਕਰ ਦਈਏ ਵਿਆਹ?
ਨਹੀਂ ਨਹੀਂ, ਪਹਿਲਾਂ ਤੇਰਾ ਕਰਦਾ ਵਾ।
ਵੀਰ ਦਾ ਕਰਨਾ ਏ।
ਉਹਨੇ ਵੇਖਣਾ ਵਿਆਹ ਦੇ ਤੇ ਦੋਸਤ ਫੋਨ ਤੇ ਫੋਨ ਲਾਉਂਦੇ, ਕਦੋਂ ਤੇਰੇ ਵੀਰ ਦਾ ਵਿਆਹ।
ਮੰਮੀ, ਹਲੇ ਨਾ ਕੋਈ ਵੀ ਮਾਸੀ ਨਾਲ ਗੱਲਬਾਤ ਕਰਿਓ, ਤੁਹਾਨੂੰ ਮੈਂ ਦੱਸੂਗਾ। ਹਲੇ ਮੇਰਾ ਕੋਈ ਨਹੀਂ ਪਲਾਨ ਬਣ ਡਿਆ ਵਿਆਹ ਦਾ।
ਪੁੱਤ, ਤੂੰ ਤੇ ਏਦਾਂ ਹੀ ਹਰ ਵਾਰੀ ਏਦਾਂ ਹੀ ਕਰਦਾ, ਜਦੋਂ ਆਉਣਾ ਇੰਨੇ ਚਿਰਾਂ ਬਾਅਦ ਤੈਨੂੰ ਛੁੱਟੀ ਮਿਲਦੀ ਆ। ਤੇ ਜੇ ਹੁਣ ਪੁੱਤ ਤੈਨੂੰ ਛੁੱਟੀ ਮਿਲੀ ਆ ਤੇ ਮੇਰਾ ਇਰਾਦਾ ਕਿ ਤੇਰੀ ਮਾਸੀ ਨੂੰ ਹੁਣ ਪੁੱਛਾਂ ਭਲਾ, ਉਹ ਜਿਹੜੀ ਦੱਸ ਪਾਉਂਦੀ ਸੀ।
ਮੈਨੂੰ ਫੋਨ ਆਉਣ ਡਿਆ, ਚਲੋ ਮੈਂ ਫਿਰ ਆਹ ਲਾਵਾਂ ਕੱਪੜੇ ਕੁੱਪੜੇ, ਤੇ ਤੁਸੀਂ ਕਰ ਲਓ, ਆਹ ਚੀਰ ਲਓ, ਚੱਲ ਆ ਜਾ।
ਸਾਬੀ, ਚਾਹ ਪੀਣੀ ਕਿ ਰੋਟੀ ਖਾਣੀ ਪੁੱਤ?
ਮੰਮੀ, ਵੇਖ ਲਓ, ਚਾਹ ਬਣੀ ਆ ਤੇ ਚਾਹ ਦੇ ਦਿਓ ਪਹਿਲਾਂ।
ਚੱਲ ਚਾਹ ਹੀ ਲੈ ਆਉਨੇ ਪੁੱਤ, ਮੈਂ ਚਾਹ ਵੀ ਧਰੀ ਆ।
ਆਓ, ਆ ਜਾ ਫਿਰ ਸਹਿਲ ਤੂੰ ਵੀ।
ਚਲੋ ਆ ਗਿਆ ਮੰਮੀ, ਫਿਰ ਮੈਨੂੰ ਵੀ ਲਾ ਦੋ ਰੋਟੀ ਮੈਂ।
ਚੱਲ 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 ਪੁੱਤ ਚੱਲ। ਓਏ, ਗੋਡਾ ਦੁਖਦਾ ਵਾ। ਮੰਨਦਾ ਨਹੀਂ ਮੁੰਡਾ ਮੇਰੀ ਗੱਲ ਨੂੰ ਤੇ ਕੰਮ ਹੁਣ ਮੇਰੇ ਕੋਲ ਇੰਨਾ ਹੁੰਦਾ ਈ ਓ।
ਫੋਨ ਆ ਗਿਆ ਈ ਆ। ਇਹਨੂੰ ਵੀ ਪਤਾ ਲੱਗ ਗਿਆ ਹੋਣਾ ਹੁਣ। ਹਾਂਜੀ। ਹੈਲੋ। ਹਾਂਜੀ, ਹਾਂਜੀ।
ਕੀ ਹਾਲ ਜੀ?
ਵਧੀਆ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ, ਪਹੁੰਚ ਗਏ ਘਰ?
ਹਾਂ, ਪਹੁੰਚ ਗਿਆ ਮੈਂ ਠੀਕ ਠਾਕ ਟਾਈਮ ਨਾਲ।
ਠੀਕ, ਘਰਦਿਆਂ ਨੂੰ ਦੇ ਤਾ ਸਰਪ੍ਰਾਈਜ਼?
ਹਾਂ, ਮੰਮੀ ਬਹੁਤ ਖੁਸ਼ ਹੋਈ ਵੇਖ ਕੇ।
ਤੇ ਨਿੱਕਾ?
ਨਿੱਕਾ ਵੀ ਬਹੁਤ ਖੁਸ਼ ਐ। ਮੰਮੀ ਤੇ ਕਹਿੰਦੀ ਮੈਨੂੰ ਰਾਤ ਸੁਪਨਾ ਆਇਆ ਵੀ ਜਿੱਦਾਂ ਤੂੰ ਆਉਣ ਡਿਆ ਵਾ, ਤੇ ਤੇਰੀ ਗੱਲ ਹੀ ਸੱਚੀ ਹੋ ਗਈ।
ਚਲੋ ਵਧੀਆ ਵਾ ਫੇਰ ਤੇ। ਹੁਣ ਫੇਰ ਮੈਨੂੰ ਕਦੋਂ ਮਿਲਣਾ ਵਾ?
ਸ਼ਾਮ ਨੂੰ ਆਉਣਾ ਵਾ ਫੇਰ।
ਸ਼ਾਮ ਨੂੰ?
ਹਾਂ।
ਸ਼ਾਮ ਤੋਂ ਥੋੜੀ ਜਿਹੀ ਪਹਿਲਾਂ ਆ ਜਾਓ, ਤੁਹਾਨੂੰ ਪਤਾ ਫੇਰ ਮੈਂ ਵੀ ਘਰੋਂ ਆਉਣਾ, ਘਰਦਿਆਂ ਨੇ ਫੇਰ ਸੌ ਸਵਾਲ ਜਵਾਬ ਕਰਨੇ ਆ।
ਚੱਲ ਫੇਰ ਸ਼ਾਮ ਤੋਂ ਥੋੜੀ ਪਹਿਲਾਂ ਆ ਜੀਂ।
ਤੁਸੀਂ ਪਹਿਲਾਂ ਆ ਜਿਓ, ਮੈਂ ਤੇ ਪਹਿਲਾਂ ਆ ਹੀ ਜਾਣਾ ਵਾ।
ਠੀਕ ਆ, ਮੈਂ ਵੀ ਪਹਿਲਾਂ ਆ ਜਾਊਂਗਾ, ਕੋਈ ਗੱਲ ਨਹੀਂ।
ਚਲੋ, ਖਾ ਲਿਆ ਰੋਟੀ ਪਾਣੀ?
ਨਹੀਂ, ਮੰਮੀ ਹਲੇ ਬਣਾਉਣ ਲੱਗੇ ਆ, ਮੈਂ ਤੇ ਚਾਹ ਪੀਣ ਲੱਗਾ ਸੀ, ਚਾਹ ਬਣੀ ਸੀ, ਪਹਿਲਾਂ ਹੀ ਆਉਣ ਡਿਆ।
ਠੀਕ ਹੈ, ਚਲੋ ਵਧੀਆ। ਤੇ ਫੇਰ ਹੁਣ ਸ਼ਾਮ ਨੂੰ ਪੱਕਾ ਜੇ?
ਹਾਂ ਹਾਂ, ਸ਼ਾਮ ਨੂੰ ਮੈਂ ਆਉਣਾ ਵਾ।
ਸ਼ਾਮ ਤੋਂ ਪਹਿਲਾਂ ਮਤਲਬ, ਠੀਕ ਆ?
ਸ਼ਾਮ ਤੋਂ ਪਹਿਲਾਂ ਮੈਂ ਮੈਸੇਜ ਕਰ ਦੂੰਗਾ।
ਹਾਂ, ਚਲੋ ਠੀਕ ਹੈ ਫੇਰ।
ਠੀਕ ਆ ਫੇਰ, ਓਕੇ।
Okay, okay.
ਵੇ ਇਹਨੂੰ ਵੀ ਕਿੱਡੀ ਕਾਹਲੀ ਓ।
ਪਹਿਲਾਂ ਤੇ ਮੈਂ ਆਪਣੇ ਪੁੱਤ ਨੂੰ ਚਾਹ ਦੇ ਕੇ ਆਵਾਂ, ਬਾਅਦ ਚ ਉਹਦੀ ਪਸੰਦ ਦੀਆਂ ਸਬਜ਼ੀਆਂ ਬਣਾ ਕੇ ਮਿੰਟੋ ਮਿੰਟੀ ਤੇ ਉਹਨੂੰ ਰੋਟੀ ਖਵਾ ਲਾਂ। ਹੁਣੇ ਕਦੋਂ ਕੁ ਦਾ ਤੁਰਿਆ, ਉਹਨੂੰ ਭੁੱਖ ਵੀ ਲੱਗੀ ਹੋਣੀ ਵਿਚਾਰੇ ਨੂੰ। ਪੱਤੀ ਵੀ ਮੇਰੇ ਕੋਲ ਜ਼ਿਆਦੀ ਪੈ ਗਈ ਚਾਹ 'ਚ। ਸਾਹਿਬ ਪੁੱਤ, ਚਾਹ ਪੀ ਲਾ। ਤੇ ਫੋਨ ਕਿਹਦਾ ਆਉਣ ਡਿਆ ਵਾ?
ਫੋਨ ਮੇਰੇ ਫਰੈਂਡ ਦਾ ਸੀਗਾ।
ਹਾਂ।
ਕਹਿੰਦਾ ਅੱਡੇ 'ਚ ਆ, ਠਹਿਰ ਕੇ ਮੈਂ ਜਾਣਾ ਵਾ ਫੇਰ।
ਹਜੇ ਆਇਆ ਹੀ ਆ, ਕਿਤੇ ਮਾਂ ਲਾਗੇ ਬਹਿ ਲਾ ਪੁੱਤ।
ਮੰਮੀ, 2 ਮਹੀਨੇ ਤੁਹਾਡੇ ਲਾਗੇ ਹੀ ਆ।
2 ਮਹੀਨੇ?
ਮਾੜਾ ਜਿਹਾ ਕੰਮ ਸੀਗਾ, ਉਹਨੂੰ ਜ਼ਰੂਰੀ ਕੋਈ ਚੀਜ਼ ਮੰਗਾਈ ਸੀ ਉਹਨੇ।
ਅੱਛਾ।
ਤੇ ਉਹਨੂੰ ਫੜਾਉਣੀ ਸੀ, ਕੰਟੀਨ ਚੋਂ ਲਿਆ ਕੇ ਦਿੱਤਾ ਸੀ ਸਮਾਨ ਕੋਈ।
ਚੱਲ ਕੋਈ ਨਹੀਂ, ਫੜਾਵੀਂ ਤੇ ਛੇਤੀ ਆ ਜੀਂ ਮੇਰਾ ਪੁੱਤ, ਬਹੁਤਾ ਨਾ ਉੱਥੇ ਐਵੇਂ ਬੈਠਾ ਰਵੀਂ ਲਾਗੇ।
ਨਹੀਂ, ਜਾਣਾ ਨਹੀਂ ਕਰਨਾ ਵਾ।
ਹਾਂ।
ਉਹਨੂੰ ਮਾਰ ਲਓ ਆਵਾਜ਼।
ਸਾਹਿਲ, ਆ ਜਾ। ਮੈਂ ਤਾਂ ਕੱਪ ਇੱਕ ਵਾਧੂ ਲਾਈ ਸੀ, ਉਹ ਮੁੰਡਾ ਗੁਆਂਢੀਆਂ ਦਾ ਆਇਆ ਸੀ ਤੇ ਮੈਂ ਕਿਹਾ ਉਹਨੇ ਪੀਣੀ ਹੋਊਗੀ, ਉਹ ਚਲਿਆ ਗਿਆ ਜਾਪਦਾ।
ਉਹਦੇ ਲਾਗੋਂ ਚਲ ਗਿਆ ਵਾ।
ਚਲ ਗਿਆ ਮੁੰਡਾ ਉਹ? ਸਾਹਿਲ?
ਚਲ ਗਿਆ ਜੇ।
ਹਾਂ, ਆ ਜਾ ਫੇਰ, ਪੀ ਲਾ ਚਾਹ।
ਲੱਗੇ ਬੰਦੇ ਹਲੇ?
ਬੰਦੇ ਲੱਗੇ, ਉਹ ਉਡੀਕਦੇ ਹੋਣੇ ਆ।
ਚੱਲ ਜਾਨੇ ਆਂ ਫੇਰ, ਦੋਵੇਂ ਜਾਨੇ ਆਂ ਨਹੀਂ ਤੇ।
ਠੀਕ ਆ।
ਤੂੰ ਰੈਸਟ ਕਰ ਲਾ।
ਮੈਂ ਕਿਹਾ ਚੱਲ ਮੈਂ ਵੀ ਹੋ ਆਉਂਦਾ।
ਰਾਤ ਦਾ ਨੀਂਦਰਾ ਨੂੰਦਰਾ ਹੋਊਗਾ।
ਚੱਲ ਫੇਰ ਫੜੋ ਚਾਹ।
ਚੱਲ ਚਾਹ।
ਕੋਈ ਨਹੀਂ, ਚੱਲ ਕੱਲਾ ਚੱਲ ਜੇ, ਮੈਂ ਸਵੇਰੇ ਹੋਊਂਗਾ।
ਨਹੀਂ, ਚੱਲ ਜੀਂ ਸ਼ਾਮਾਂ ਜਿਹੀਆਂ ਨੂੰ। ਮੈਂ ਇਹ ਆਹਨੀ ਵੀ ਮੈਂ ਹੁਣ ਥੱਕਾ ਆਇਆ ਵਾਂ, ਤੂੰ ਤੇ ਆਉਂਦਾ ਹੀ ਤੈਨੂੰ ਬੋਝ ਪਾ ਦੇਣਾ ਵਾ। ਅੱਗੇ ਉੱਥੋਂ ਕੀ ਪਤਾ ਕਿਹੜੇ ਹਾਲਾਂ ਨਾਲ ਪਹੁੰਚਿਆ ਇੱਥੇ ਤੱਕ।
ਉਹ ਨਹੀਂ, ਕੋਈ ਗੱਲ ਨਹੀਂ ਮਾਤਾ।
ਮੰਮਾ, ਫਿਰ ਪਾ ਦਿਓ ਉਹਨਾਂ ਦੀ ਚਾਹ ਤੇ ਪਾਣੀ ਦੀ ਬੋਤਲ ਦੇ ਦਿਓ ਇੱਕ, ਤੇ ਮੈਂ ਚੱਲਿਆ ਜੀ।
ਚੱਲ ਜਾ ਪੁੱਤ ਤੂੰ, ਫਿਰ ਮੈਂ ਪਾ ਦਿੰਨੀ ਤੈਨੂੰ। ਤੂੰ ਤੇ ਕਿੰਨਾ ਕੁ ਵੇਲਾ ਕਰ ਲਿਆ ਵੀ ਤੇ ਚਾਅ ਚਾਅ ਚ।
ਬੁਲਟ ਕਿੱਥੇ ਆ?
ਬੁਲਟ ਬਾਹਰ ਹੀ ਲੱਗਾ।
ਚੱਲ ਮੈਨੂੰ ਚਾਹੀਦਾ, ਫਿਰ ਮੈਂ ਹੋਊਂਗਾ ਮਾੜਾ ਜਿਹਾ।
ਕੋਈ ਨਹੀਂ, ਬਾਹਰੇ ਲੱਗਾ, ਮੈਂ ਮੋਟਰਸਾਈਕਲ ਲੈ ਜਾਨਾ।
ਆਹ, ਤੂੰ ਦੂਜਾ ਲੈ ਜੀਂ।
ਨਾਲੇ ਬਦਲ ਲਓ ਤੁਸੀਂ ਵੀ ਕੱਪੜੇ, ਕਰ ਲਓ।
ਆਹੋ, ਮੈਂ ਵੀ ਉੱਠਦਾ ਵਾਂ ਫਿਰ।
ਚੱਲ ਚੰਗਾ ਪੁੱਤ, ਮੈਂ ਵੀ ਜਾਵਾਂ ਤੇ ਤੂੰ ਕੱਪੜੇ ਬਦਲ ਲਾ ਤੇ ਰੈਸਟ ਕਰ ਲਾ।
ਠੀਕ ਆ ਮੰਮੀ।
ਪਰ ਸੱਚ ਮੈਂ ਤੇ ਇੱਕ ਗੱਲ ਕਰਨੀ ਸੀ ਸਾਬੀ ਤੇਰੇ ਨਾਲ।
ਦੱਸੋ।
ਐਤਕੀ ਵਿਆਹ ਕਰਕੇ ਮੈਂ ਜਾਣ ਦੇਣਾ ਈ। ਮੇਰਾ ਬੜਾ ਔਖਾ ਈ ਓ ਸਰੀਰ ਹੱਥੋਂ ਮੈਂ ਬੜੀ ਤੰਗ ਈ ਓ, ਮੇਰੇ ਕੋਲ ਨਹੀਂ ਓ ਪੁੱਤ ਇੰਨਾ ਕੰਮ ਹੁੰਦਾ। ਬਾਹਰ ਵੀ ਬੰਦੇ ਡਹਿੰਦੇ, ਚਾਹ ਪਾਣੀ ਬਣਾਓ, ਕਰਾ ਕਰ, ਮੈਨੂੰ ਤੇ ਦੌੜ ਭੱਜ ਬੜੀ ਹੁੰਦੀ।
ਮੰਮੀ, ਜਿਹੜੀਆਂ ਬਗਾਨੀਆਂ ਆਉਂਦੀਆਂ ਵਾ ਨਾ, ਬੜਾ ਕੁਝ ਵੇਂਹਦੀਆਂ, ਨਾਲੇ ਜਿੰਨਾ ਘਰ ਬਾਰ ਵੇਖਣ ਆਉਣਾ ਵਾ ਨਾ, ਆ ਵੇਲੇ ਸਾਡੀਆਂ ਕੰਧਾਂ ਉਹ ਘਰ ਤੇ ਬਣਿਆ ਵਾ, ਹਲੇ ਕੋਈ ਰੰਗ ਪੇਂਟ ਨਹੀਂ ਹੋਇਆ ਇਹਨੂੰ।
ਘਰ ਪੁੱਤ ਬਣਿਆ ਹੀ ਆ।
ਥੱਲੇ ਫਰਸ਼ ਓਦਾਂ ਹੀ ਕੱਚੇ ਪਏ ਆ, ਇਹਨਾਂ ਨੂੰ ਵੀ ਪਲੇਟਾਂ ਲੱਗਣਗੀਆਂ, ਰਸੋਈ 'ਚ ਪਲੇਟਾਂ ਲਵਾਉਣ ਵਾਲੀਆਂ, ਬਾਥਰੂਮ 'ਚ ਪਲੇਟਾਂ ਲਵਾਉਣ ਵਾਲੀਆਂ। ਜਿਹੜੀ ਆਉਂਦੀ ਆ ਨਾ ਕੋਈ ਕਿਸੇ ਦੀ ਬਗਾਨੀ, ਹਨਾ, ਉਹ ਬੜੀਆਂ ਗੱਲਾਂ ਵੇਖਣੀਆਂ ਪੈਂਦੀਆਂ। ਨਾਲੇ ਹਲੇ ਮੰਮੀ ਰੁਕ ਜਾਓ ਹਾਂ, ਸਾਲ ਕੁ, ਸਾਲ ਰੁਕ ਕੇ ਕਰਾਂਗੇ।
ਸਾਲ ਬੜਾ ਔਖਾ ਲੰਘਣਾ ਈ ਓ ਪੁੱਤ, ਇੱਕ ਕਮਰਾ ਤਿਆਰ ਕਰ ਲਾਂਗੇ, ਨਾ ਹੋਊ ਤੇ।
ਤੁਹਾਡੀ ਵੀ ਜਿੱਦ ਹੀ ਆ।
ਜਿੱਦ ਵਾ ਤੇ ਕੀ ਮੈਂ ਜਿੱਦ ਕਰਨੀ ਕਰਨੀ ਆ। ਐਵੇਂ ਤੂੰ ਹਰ ਵਾਰੀ ਇਦਾਂ ਹੀ ਕਰਦਾ ਵਾ।
ਮੰਮੀ ਰੁਕ ਜਾਓ ਸਾਲ ਕੁ, ਸਾਲ ਕਢਾ ਦਿਓ ਮੇਰਾ, ਕੋਈ ਗੱਲ ਨਹੀਂ, ਨਾਲੇ ਚਾਰ ਪੈਸੇ ਜਮ੍ਹਾਂ ਹੋ ਜਾਣਗੇ। ਤੁਹਾਨੂੰ ਪਤਾ ਪਰਲੀ ਪੈਲੀ ਲਈ ਹੁਣ, ਹੈਂ, ਤੇ ਸਾਰੇ ਮੇਰੇ ਹੀ ਪੈਸੇ ਲੱਗੇ ਆ।
ਲੱਗੇ ਤੇ ਹੈਗੇ ਪੁੱਤ, ਉਹਨੇ ਕਿਹੜਾ ਰਾਤ ਉੱਠ ਉੱਠ ਕੇ ਖਾਣੀ ਆ? ਜਿੱਦਾਂ ਦੇ ਅਸੀਂ ਲੀੜੇ ਪਾਉਂਦੇ ਉਹਨੂੰ ਬਣਾ ਦਿਆ ਕਰਾਂਗੇ।
ਮੰਮੀ, ਬੜਾ ਕੁਝ ਮਹਿੰਗਾ ਈ ਓ ਅੱਜ, ਮਹਿੰਗੇ ਤੋਂ ਮਹਿੰਗੀ ਚੀਜ਼ ਆ ਅੱਜ ਕੱਲ੍ਹ।
ਮਹਿੰਗਾਈ ਤੇ ਮੈਨੂੰ ਪੁੱਤ ਪਤਾ ਬੜੀ ਆ। ਆਹੋ। ਪਰ ਹੁਣ ਤੈਨੂੰ ਪਤਾ ਕਰਨਾ ਤੇ ਹੈਗਾ, ਜੇ ਮਹਿੰਗਾਈ ਵੱਲ ਹੀ ਜਾਂਦੇ ਰਹੇ ਤੇ ਫੇਰ ਅਸੀਂ ਛੜੇ ਰਹਿਣਾ ਵਾ, ਵਿਆਹ ਨਹੀਂ ਕਰਾਉਣਾ।
ਉਹ ਨਹੀਂ, ਕਰਾਉਣਾ ਤੇ ਹੈਗਾ ਵਾ, ਮੈਂ ਕਹਿੰਦਾ ਸਾਲ ਕੁ ਰੁਕ ਕੇ ਫੇਰ ਕਰਾਉਂਗਾ, ਨਾਲੇ ਮੇਰਾ ਕੋਈ ਨਾ ਕੋਈ ਸੈਟਿੰਗ ਹੋ ਜਾਊਗੀ ਥੋੜੀ ਬਹੁਤੀ, ਨਾਲੇ ਘਰ ਬਾਰ ਦਾ ਹੋ ਜਾਊਗਾ, ਨਾਲੇ ਸਹਿਲ ਜੋਗੇ ਵੀ ਚਾਰ ਜੁੜ ਜਾਣਗੇ।
ਕੋਈ ਨਹੀਂ, ਸਹਿਲ ਨੇ ਵਾਹੀ ਚ ਜੋੜ ਲੈਣੇ ਬਥੇਰੇ, ਕਰਦਾ ਹੀ ਉਹ ਵੀ ਮਿਹਨਤ।
ਉਹ ਮੰਮੀ।
ਵਾਹੀ ਕਰਦਾ ਵਾ, ਟਰੈਕਟਰ ਖੜਦਾ ਵਾ, ਸਾਰਾ
ਮੰਮੀ, ਜਦੋਂ ਕੋਈ ਆ ਗਈ ਨਾ, ਹਨਾ, ਤੇ ਫੇਰ ਉਹਨੇ ਵੀ ਇਹ ਗੱਲ ਦਾ ਹੋ ਜਾਂਦਾ ਵਾ ਜਨਾਨੀਆਂ ਨੂੰ ਵੀ, ਵੀ ਆਪਾਂ ਆਪਣੇ ਹੀ ਜੋੜੀਏ ਕਾਹਦੇ ਤੋਂ। ਤੇ ਮੈਂ ਕਹਿੰਦਾ ਵਾ ਇਹਦਾ ਵਿਚਾਰੇ ਦੇ ਚਾਰ ਪੈਸੇ ਜਿਹੜੇ ਲਾਉਣੇ ਆ, ਅੰਦਰ ਬਾਹਰ ਦਾ ਕਿਤੇ ਹੋਊਗਾ, ਤੇ ਹੁਣ ਪੜ੍ਹਾਈ ਪੂਰੀ ਹੋ ਗਈ ਆ ਤੇ ਇਹਨੂੰ ਲਾ ਕੇ ਪੈਸੇ ਚਾਰ ਬਾਹਰ ਕੱਢ ਦਿੰਨੇ ਆ।
ਵੇਖ ਲਾ, ਮੈਂ ਤੇ ਆਹਨੀ ਨੂੰਹ ਲੈ ਆਈਏ। ਤੇ ਤੇਰੀ ਗਾੜੀ ਹੁਣ ਮਰਜ਼ੀ ਓ, ਭਾਵੇਂ ਸਾਲ ਰੁਕ ਜਾ ਤੇ ਭਾਵੇਂ 6 ਮਹੀਨੇ, ਮੈਂ ਵੱਧ ਤੋਂ ਵੱਧ ਕੱਢ ਸਕਦੀ ਹਾਂ, ਇਹਦੋਂ ਵੱਧ ਨਹੀਂ ਓ ਕਰਨਾ। ਜੇ ਕਿਤੇ ਕਰਮਾਂ 'ਚ ਹੋਈ ਤੇ ਪਹਿਲਾਂ ਲੈ ਆਉਣੀ ਓ। ਤੂੰ ਤੇ ਨਖਰੇ ਜੇ ਕਰਦਾ ਵਾ, ਮੁੜ ਕੇ ਆਖਣਾ ਮੰਮੀ ਮੈਨੂੰ ਆਉਂਦਾ ਸਤਾਉਣ ਡੈ ਪਈ ਆ, ਕਰ ਲੈ ਰੈਸਟ ਤੇ ਮੈਂ ਰੋਟੀ ਪਾਣੀ ਦਾ ਜਾ ਕੇ ਵੇਖਾਂ ਹੁਣ। ਤੇ ਮੁੜ ਕੇ ਆਪੇ ਹੀ ਉੱਠ ਕੇ ਆ ਜੀਂ ਫੇਰ, ਮੈਂ ਨੀਂਦ ਨਹੀਂ ਓ ਤੇਰੀ ਖਰਾਬ ਕਰਨੀ, ਚੰਗਾ?
ਚੰਗਾ, ਮੈਂ ਸੌਂ ਜਾ।
ਆਹ।
10 ਕੁ ਮਿੰਟ ਸੌਣਾ।
ਤੇ ਇਹ ਫੋਨ ਤੇ ਨਾ, ਫੋਨ ਬੰਦ ਕਰ ਲੈ, ਫੋਨ ਤੇ ਨਾ ਲੱਗਾ ਰਵੀਂ, ਇਹ ਨਾ ਹੋਏ ਫੋਨ ਹੀ ਸਤਾਉਂਦਾ ਰਵੇ ਤੈਨੂੰ ਤੇ ਨੀਂਦ ਵੀ ਨਾ ਤੇਰੀ ਪੂਰੀ ਹੋਵੇ।
ਸਾਬੀ ਦੇ ਕਿਤੇ ਪੈਰਾਂ ਤੇ ਪਾਣੀ ਨਹੀਂ ਉਹ ਪੈਣ ਦੇਣ ਡਿਆ ਤੇ ਇੰਨਾ ਕੰਮ ਮੈਂ ਕੱਲੀ ਕਰਾਂ, ਕਰਾਂ ਕਿੱਦਾਂ? ਹੈਂ, ਮੈਂ ਤੇ ਸੋਚੀ ਜਾਨੀ ਆ ਵੀ ਮੁੰਡਾ ਮੰਨਦਾ ਨਹੀਂ ਹੋਵੇ ਨਾ, ਤੇ ਮਾਸੀ ਦਾ ਤਾਂ ਨਹੀਂ ਆਖਿਆ ਲੱਗਾ ਮੋੜਨ। ਮਾਸੀ ਇਹਦੀ ਨੂੰ ਫੋਨ ਲਾਉਣੀ ਜਿਹੜੀ ਆਂਦੀ, ਕੁੜੀ ਤੇ ਮੈਂ ਵੇਖ ਕੇ ਰੱਖੀ ਸਾਬੀ ਲਈ। ਉਹਨੂੰ ਕਹਿੰਨੀ ਆ ਵੀ ਆ ਤੇ ਸਾਬੀ ਨੂੰ ਮਨਾ। ਇਹ ਤੇ ਬਸ 6 ਮਹੀਨੇ ਸਾਲ ਘਰ ਨਹੀਂ ਬਣਿਆ। ਘਰ ਦੱਸ ਉਦੋਂ ਵੀ ਆਏ ਜਦੋਂ ਕੱਚੇ ਹੁੰਦੇ ਸੀ, ਲੱਗ ਜਾਣਗੀਆਂ ਟਾਈਲਾਂ ਆਪੇ ਜਦੋਂ ਲੱਗਣੀਆਂ ਹੋਣਗੀਆਂ। ਇਹ ਮੁੰਡੇ ਨੇ ਬੜਾ ਸਤਾਇਆ ਮੈਨੂੰ, ਉਦੋਂ ਦਾ ਮੈਂ ਉਡੀਕਣ ਡਈ ਆ ਵੀ ਆਊਗਾ।